ਅਤੇ ਇਸ ਮੁਕੱਦਮੇ ਦਾ ਸਬੰਧ ਹੈ ਕਮਲ ਕੌਰ ਭਾਬੀ, ਜਿਹਦਾ ਅਸਲ ਨਾਮ ਕੰਚਨ ਕੁਮਾਰੀ ਸੀ, ਜਿਹਦੀ ਡੈੱਡ ਬੋਡੀ ਸਾਨੂੰ ਆਦੇਸ਼ ਹਸਪੀਟਲ ਦੇ ਪਾਰਕਿੰਗ ਦੇ ਵਿੱਚੋਂ ਮਿਲੀ ਸੀ।
ਕਮਲ ਕੌਰ ਭਾਬੀ ਕਤਲਕਾਂਡ 'ਚ ਵੱਡਾ ਖੁਲਾਸਾ।
ਅੰਮ੍ਰਿਤਪਾਲ ਮਹਿਰੋਂ ਤੇ ਉਸਦੇ ਸਾਥੀ ਰਣਜੀਤ ਸ- ਅ, ਰਣਜੀਤ ਸਿੰਘ ਤੇ ਜਸਪ੍ਰੀਤ ਤੇ ਤੇ ਨਿਮਰਤਜੀਤ ਸਿੰਘ ਤੇ ਅਤੇ ਇੱਕ ਅਨਨੋਨ ਬੰਦੇ ਤੇ ਦਰਜ ਰਜਿਸਟਰ ਹੋਇਆ ਸੀ।
ਇੱਕ ਹੋਰ ਮੁਲਜ਼ਮ ਪੁਲਿਸ ਨੇ ਕੀਤਾ ਗ੍ਰਿਫਤਾਰ।
ਰਣਜੀਤ ਸਿੰਘ ਨੂੰ ਇਸ ਮੁਕੱਦਮੇ ਦੇ ਅਕਿਊਜ਼ਡ ਨੂੰ ਗ੍ਰਿਫਤਾਰ ਕੀਤਾ।
ਕਤਲ ਤੋਂ ਬਾਅਦ ਅੰਮ੍ਰਿਤਪਾਲ ਮਹਿਰੋਂ ਦੀ ਵਿਦੇਸ਼ ਭੱਜਣ 'ਚ ਕੀਤੀ ਸੀ ਮਦਦ।
ਵਾਰਦਾਤ ਦੇ ਵਿੱਚ ਇਹਦੀ ਕਨਸਪੀਰੇਸੀ ਸੀਗੀ। ਇਹ ਜਦੋਂ ਮੌਕੇ ਤੇ ਵਾਰਦਾਤ ਨੂੰ ਅੰਜਾਮ ਦਿੱਤਾ ਅੰਮ੍ਰਿਤਪਾਲ ਮਹਿਰੋਂ ਨੇ ਆਪਣੇ ਸਾਥੀਆਂ ਦੇ ਨਾਲ, ਉਸ ਨੂੰ ਇਹ ਮੌਕੇ ਤੋਂ ਭਜਾ ਕੇ ਲਿਆ ਕੇ ਇਹਨੂੰ ਅੰਮ੍ਰਿਤਸਰ ਏਅਰਪੋਰਟ ਤੇ ਛੱਡਿਆ ਸੀਗਾ।
ਜੀ ਹਾਂ, ਕਮਲ ਕੌਰ ਭਾਬੀ ਕਤਲਕਾਂਡ 'ਚ ਵੱਡੀ ਅਪਡੇਟ ਸਾਹਮਣੇ ਆਈ ਹੈ। ਪੁਲਿਸ ਵੱਲੋਂ ਇਸ ਮਾਮਲੇ 'ਚ ਇੱਕ ਹੋਰ ਮੁਲਜ਼ਮ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਗ੍ਰਿਫਤਾਰ ਕੀਤੇ ਇਸ ਮੁਲਜ਼ਮ ਨੂੰ ਲੈ ਕੇ ਪੁਲਿਸ ਵੱਲੋਂ ਵੱਡਾ ਖੁਲਾਸਾ ਕੀਤਾ ਗਿਆ ਹੈ। ਜਾਣਕਾਰੀ ਮੁਤਾਬਕ ਭਾਬੀ ਕਮਲ ਕੌਰ ਦਾ ਕਤਲ ਕਰਨ ਤੋਂ ਬਾਅਦ ਇਸ ਮੁਲਜ਼ਮ ਵੱਲੋਂ ਮਹਿਰੋਂ ਨੂੰ ਬਠਿੰਡਾ ਤੋਂ ਆਪਣੀ ਗੱਡੀ ਰਾਹੀਂ ਅੰਮ੍ਰਿਤਸਰ ਹਵਾਈ ਅੱਡੇ ਤੱਕ ਛੱਡਣ 'ਚ ਮਦਦ ਕੀਤੀ ਗਈ ਸੀ, ਯਾਨੀ ਕਿ ਮੁਲਜ਼ਮ ਵੱਲੋਂ ਵਿਦੇਸ਼ ਭੱਜਣ 'ਚ ਅੰਮ੍ਰਿਤਪਾਲ ਮਹਿਰੋਂ ਦੀ ਪੂਰੀ ਮਦਦ ਕੀਤੀ ਗਈ ਸੀ। ਪੁਲਿਸ ਵੱਲੋਂ ਦਾਅਵਾ ਕੀਤਾ ਜਾ ਰਿਹਾ ਹੈ ਕਿ ਅੰਮ੍ਰਿਤਪਾਲ ਮਹਿਰੋਂ ਤੇ ਉਸਦੇ ਇਹਨਾਂ ਸਾਥੀਆਂ ਵੱਲੋਂ ਮਿਲ ਕੇ ਹੀ ਕਮਲ ਕੌਰ ਭਾਬੀ ਦਾ ਕਤਲ ਕੀਤਾ ਗਿਆ ਸੀ। ਗ੍ਰਿਫਤਾਰ ਇਸ ਮੁਲਜ਼ਮ ਦਾ ਨਾਮ ਰਣਜੀਤ ਸਿੰਘ ਦੱਸਿਆ ਜਾ ਰਿਹਾ ਹੈ, ਜਿਸ ਨੂੰ ਬਠਿੰਡਾ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਗਿਆ ਹੈ। ਪੁਲਿਸ ਦਾ ਕਹਿਣਾ ਹੈ ਕਿ ਇਸ ਮਾਮਲੇ 'ਚ ਇਸ ਤੋਂ ਪਹਿਲਾਂ ਦੋ ਹੋਰ ਮੁਲਜ਼ਮ ਗ੍ਰਿਫਤਾਰ ਕੀਤੇ ਜਾ ਚੁੱਕੇ ਨੇ। ਹੁਣ ਤੀਜੇ ਇਸ ਮੁਲਜ਼ਮ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਪਰ ਅਜੇ ਤੱਕ ਮੁੱਖ ਮੁਲਜ਼ਮ ਅੰਮ੍ਰਿਤਪਾਲ ਮਹਿਰੋਂ ਪੁਲਿਸ ਦੀ ਪਹੁੰਚ ਤੋਂ ਦੂਰ ਬੈਠਾ ਹੈ, ਜਿਸ ਨੂੰ ਲਿਆਉਣ ਲਈ ਲਗਾਤਾਰ ਪੁਲਿਸ ਵੱਲੋਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ।
ਮੁਕੱਦਮਾ ਨੰਬਰ ਇੱਕ ਸੌ ਛੇ ਵੀਹ ਸੌ ਪੱਚੀ ਆ, ਜਿਹੜਾ ਅੰਮ੍ਰਿਤਪਾਲ ਮਹਿਰੋਂ ਤੇ ਉਸਦੇ ਸਾਥੀ ਰਣਜੀਤ ਸ- ਅ, ਰਣਜੀਤ ਸਿੰਘ ਤੇ ਜਸਪ੍ਰੀਤ ਤੇ ਤੇ ਨਿਮਰਤਜੀਤ ਸਿੰਘ ਤੇ ਅਤੇ ਇੱਕ ਅਨਨੋਨ ਬੰਦੇ ਤੇ ਦਰਜ ਰਜਿਸਟਰ ਹੋਇਆ ਸੀ। ਅਤੇ ਇਸ ਮੁਕੱਦਮੇ ਦਾ ਸਬੰਧ ਹੈ ਕਮਲ ਕੌਰ ਭਾਬੀ, ਜਿਹਦਾ ਅਸਲ ਨਾਮ ਕੰਚਨ ਕੁਮਾਰੀ ਸੀ, ਜਿਹਦੀ ਡੈੱਡ ਬੋਡੀ ਸਾਨੂੰ ਆਦੇਸ਼ ਹਸਪੀਟਲ ਦੇ ਪਾਰਕਿੰਗ ਦੇ ਵਿੱਚੋਂ ਮਿਲੀ ਸੀ, ਉਸ ਦੇ ਨਾਲ ਹੈਗਾ। ਤੇ ਕੱਲ੍ਹ ਸਾਡੀ ਟੀਮ ਵੱਲੋਂ ਬੜੀ ਅ, ਮਤਲਬ ਅ, ਜਿਹੜੀ ਰੇਡ ਕੀਤੀ ਗਈ ਸੀ ਇਹਦੇ ਰਿਹਾਇਸ਼ੀ ਟਿਕਾਣੇ ਤੇ, ਜਿੱਥੋਂ ਸਾਨੂੰ ਇਹ ਅਸੀਂ ਅ, ਰਣਜੀਤ ਸਿੰਘ ਨੂੰ ਇਸ ਮੁਕੱਦਮੇ ਦੇ ਅਕਿਊਜ਼ਡ ਨੂੰ ਗ੍ਰਿਫਤਾਰ ਕੀਤਾ।
ਇਹਦਾ ਦੋਸ਼ ਕੀ ਸੀ ਇਹਦਾ ਜੀ?
ਇਹਦਾ ਦੋਸ਼ ਇਹ ਸੀਗਾ ਜੀ, ਇਹ ਵਾਰਦਾਤ ਦੇ ਵਿੱਚ ਇਹਦੀ ਕਨਸਪੀਰੇਸੀ ਸੀਗੀ। ਇਹ ਜਦੋਂ ਮੌਕੇ ਤੇ ਵਾਰਦਾਤ ਨੂੰ ਅੰਜਾਮ ਦਿੱਤਾ ਅੰਮ੍ਰਿਤਪਾਲ ਮਹਿਰੋਂ ਨੇ ਆਪਣੇ ਸਾਥੀਆਂ ਦੇ ਨਾਲ, ਉਸ ਨੂੰ ਇਹ ਮੌਕੇ ਤੋਂ ਭਜਾ ਕੇ ਲਿਆ ਕੇ ਇਹਨੂੰ ਅੰਮ੍ਰਿਤਸਰ ਏਅਰਪੋਰਟ ਤੇ ਛੱਡਿਆ ਸੀਗਾ, ਜਿਸ ਕਾਰਨ ਵਾਰਦਾਤ ਤੋਂ ਬਾਅਦ ਅੰਮ੍ਰਿਤਪਾਲ ਮਹਿਰੋਂ ਆ ਜਿਹੜਾ ਵਿਦੇਸ਼ ਭੱਜਣ ਦੇ ਵਿੱਚ ਫਰਾਰ ਹੋ ਗਿਆ ਸੀ। ਬਿਲਕੁਲ ਸੀਗਾ ਜੀ, ਇਹ ਉਸ ਅਕਰੈਂਸ ਦੇ ਵਿੱਚ ਇਨਵੋਲਵ ਸੀਗਾ ਜਿਨ ਜਿਹੜੀ ਮਰਡਰ ਦੀ ਅਕਰੈਂਸ ਹੋਈ ਆ ਆਪਣੀ ਕਮਲ ਕੌਰ ਭਾਬੀ ਉਰਫ ਕੰਚਨ ਕੁਮਾਰੀ ਦੀ, ਤੇ ਇਹਨਾਂ ਨੇ ਇੱਕ ਗਿਣੀ ਮਿਥੀ ਸਾਜ਼ਿਸ਼ ਦੇ ਤਹਿਤ ਇੱਕ ਪਲਾਨ ਬਣਾ ਕੇ ਪ੍ਰੋਪਰ ਪਲੈਨਿੰਗ ਦੇ ਨਾਲ ਇਹ ਅ, ਵਾਰਦਾਤ ਨੂੰ ਅੰਜਾਮ ਦਿੱਤਾ ਸੀ। ਦੋ ਜਿਹੜੇ ਦੋਸ਼ੀ ਆ ਇਸ ਮੁਕੱਦਮੇ ਦੇ, ਨਿਮਰਤਜੀਤ ਸਿੰਘ ਤੇ ਜਸਪ੍ਰੀਤ ਸਿੰਘ ਨੂੰ ਤਾਂ ਪਹਿਲਾਂ ਹੀ ਅਰੈਸਟ ਕਰ ਲਿਆ ਸੀਗਾ ਤੇ ਉਹਨਾਂ ਦਾ ਜਿਹੜਾ ਚਲਾਨ ਆ ਮਾਣਯੋਗ ਅਦਾਲਤ ਦੇ ਵਿੱਚ ਜਿਹੜਾ ਪੇਸ਼ ਅਦਾਲਤ ਅਸੀਂ ਕਰਤਾ ਸੀਗਾ।
ਤੇ ਇਹ ਰਣਜੀਤ ਸਿੰਘ ਅਤੇ ਅੰਮ੍ਰਿਤਪਾਲ ਮਹਿਰੋਂ ਦੇ ਖਿਲਾਫ ਜਿਹੜੀ ਅਸੀਂ ਪੀਓ ਦੀ ਪ੍ਰੋਸੀਡਿੰਗਸ ਜਿਹੜੀਆਂ ਸੀਗੀਆਂ, ਉਹ ਮਾਣਯੋਗ ਅਦਾਲਤ ਵਿੱਚ ਚੱਲ ਰਹੀਆਂ ਸਨ ਤੇ ਪੀਓ ਦੀ ਪ੍ਰੋਸੀਡਿੰਗ ਦੇ ਦੌਰਾਨ ਹੀ ਸਾਨੂੰ ਜਿਹੜੀ ਕੱਲ੍ਹ ਇੱਕ ਇਨਫੋਰਮੇਸ਼ਨ ਪ੍ਰਾਪਤ ਹੋਈ ਸੀਗੀ ਤੇ ਜਿਸ ਦੇ ਆਧਾਰ ਤੇ ਅਸੀਂ ਜਿਹੜੀ ਇਹਨੂੰ ਅੱਜ ਮਾਣਯੋਗ ਇਹਨੂੰ ਅਰੈਸਟ ਕਰ ਲਿਆ ਸੀ ਤੇ ਅੱਜ ਇਹਨੂੰ ਮਾਣਯੋਗ ਅਦਾਲਤ ਵਿੱਚ ਪੇਸ਼ ਕਰਕੇ ਇਹਦਾ ਜਿਹੜਾ ਰਿਮਾਂਡ ਆ ਜਿਹੜਾ ਮਾਣਯੋਗ ਅਦਾਲਤ ਤੋਂ ਹਾਸਲ।
Jagbani ਟੀਵੀ ਲਈ ਮਨਪ੍ਰੀਤ ਸਿੰਘ ਦੀ ਰਿਪੋਰਟ।